ਮੈਨੂੰ ਤਾਂ ਸਰਕਾਰ ਤੋਂ ਇਹੋ ਹੀ ਮੰਗ ਆ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਤੇ ਜਿਹੜੀ ਮੇਰੇ ਬੱਚੇ ਤੇ ਗੋਲੀ ਵੱਜੀ ਆ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ। ਹੋਰ ਮੈਂ ਕੁਛ ਨਹੀਂ ਮੰਗਦੀ, ਮੈਨੂੰ ਤਾਂ ਇਹੀ ਮਿਲਣਾ ਚਾਹੀਦਾ ਵੀ ਜਿਹੜੀਆਂ ਗੋਲੀਆਂ ਮਾਰੀਆਂ ਅਣਪਛਾਤਿਆਂ ਨੇ, ਗੋਲੀਆਂ ਮਾਰ ਕੇ ਮੇਰੇ ਬੱਚਿਆਂ ਦਾ ਘਾਣ ਕਰ ਜਾਣਾ ਸੀ। ਮੈਨੂੰ ਤਾਂ ਇਹੋ ਹੀ ਚਾਹੀਦਾ ਬਸ, ਹੋਰ ਕੁਛ ਨਹੀਂ ਚਾਹੀਦਾ। ਵੀ ਮੇਰੀ ਪਿੰਡ ਦੀ ਪੰਚਾਇਤ ਵੀ ਖੜੀ ਆ, ਪੁੱਛਿਆ ਜਾਵੇ ਸਾਰਿਆਂ ਤੋਂ ਵੀ ਇਹਨਾਂ ਦੀ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ ਕੋਈ ਨਾਲ ਸਾਡਾ। ਹੈਂ, ਆਪਦੀ ਕਰਦੇ ਆ ਤੇ ਖਾਂਦੇ ਆ, ਵੀ ਕਿਹੜਾ ਸਾਡੀ ਕੋਈ ਜਾਇਤ ਨਹੀਂ, ਕੋਈ ਦਾਤ ਨਹੀਂ, ਆਪਦੀ ਮਿਹਨਤ ਮਜ਼ਦੂਰੀ ਕਰੀਦੀ ਤੇ ਖਾਈਦੀ। ਤੇ ਉਹਨਾਂ ਨੇ ਸਾਡੇ ਨਾਲ ਪਤਾ ਨਹੀਂ ਕਿਹੜਾ ਵੈਰ ਕੱਢਣਾ ਸੀ ਜਿਹੜਾ ਕੱਢ ਕੱਢ ਕੇ। ਬਸ ਇਹੀ ਗੱਲਾਂ ਕਹਿਣੀਆਂ ਚਾਹੁੰਦੀ ਹਾਂ। ਮੇਰਾ ਇਹੀ ਬਸ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੀ ਇਹੀ ਸੁਣੀ ਜਾਵੇ ਤੇ ਮੈਨੂੰ ਇਨਸਾਫ ਮਿਲ ਜਾਵੇ।
ਸੋ, ਅ, ਰਾਤੀ ਤਕਰੀਬਨ ਪੌਣੇ ਕੁ ਦਸ ਵਜੇ ਆ ਕੇ ਗੇਟ ਖੜਕਾਇਆ ਗਿਆ, ਆਵਾਜ਼ ਦਿੱਤੀ ਗਈ। ਜਦੋਂ ਗੇਟ ਖੋਲ੍ਹਿਆ, ਨਾਲ ਹੀ ਫਾਇਰਿੰਗ ਸ਼ੁਰੂ ਹੋ ਗਈ ਹੈ ਜੀ। ਮੇਰੇ ਛੋਟੇ ਭਾਈ ਦੇ ਰਹਿਣੇ ਵੱਜੇ ਆ ਜੀ, ਉਹ ਫਰੀਦਕੋਟ ਦਾਖਲ ਆ। ਤੇ ਸਾਨੂੰ ਤਾਂ ਇਹ ਕੋਈ ਸਮਝ ਹੀ ਨਹੀਂ ਆਈ ਕਿ ਕੀ ਬਣ ਗਿਆ ਸਾਡੇ ਨਾਲ। ਅਚਾਨਕ ਹੀ ਬਸ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰਤੀ ਜਦੋਂ ਗੇਟ ਖੋਲ੍ਹਿਆ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨਾਂ ਲੋਕਾਂ 'ਤੇ ਠੱਲ੍ਹ ਪਾਈ ਜਾਵੇ ਤੇ ਜੋ ਵੀ ਆ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ।
ਜੋ ਕਿ ਸਾਡੇ ਚਾਚਾ ਜੀ ਦਾ ਘਰ ਇਹ। ਰਾਤ ਮੈਨੂੰ ਜਦੋਂ ਪੌਣੇ ਦਸ ਵਜੇ ਇੱਥੋਂ ਫੋਨ ਗਿਆ ਤੇ ਉਸ ਤੋਂ ਬਾਅਦ ਮੈਂ ਉੱਧਰਲੇ ਘਰੋਂ ਆਇਆ। ਮੇਰਾ ਘਰ ਦੂਜਾ ਚੱਬੇ ਵਾਲੇ ਆਪਣੇ ਰੋਡ ਦੇ ਉੱਤੇ ਆ। ਉਹਦੇ ਵਿੱਚ ਜਦੋਂ ਵੇਖਿਆ ਤੇ ਆਣ ਕੇ ਹੱਦੋਂ ਜ਼ਿਆਦਾ ਫਾਇਰਿੰਗ ਹੋਈ ਇੱਥੇ। ਪੰਜਾਹ ਦੇ ਪਚਵੰਜਾ ਦੇ ਤਕਰੀਬ ਇੱਥੇ ਫਾਇਰ ਕੀਤੇ ਗਏ ਆ। ਸੱਥ ਹੈਗੀ ਸਾਡੀ ਵਿਚਾਲੇ, ਇੱਥੇ ਆਮ ਤੌਰ ਤੇ ਹੀ ਆਵਾਜਾਈ ਚੱਲੀ ਜਾਂਦੀ ਰਹਿੰਦੀ ਆ ਤੇ ਆਸ-ਪਾਸ ਨੁਕਸਾਨ ਵੀ ਹੋ ਸਕਦਾ ਸੀਗਾ ਤੇ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ ਪ੍ਰਸ਼ਾਸਨ ਵੱਲੋਂ।
ਤੇ ਮੈਂ ਇਹ ਗੱਲ ਕਹਿਣਾ ਜੀ ਵੀ ਜੋ ਵੀ ਰਾਤ ਵਾਕਿਆ ਹੋਇਆ, ਪੌਣੇ ਦਸ, ਸਵਾ ਦਸ ਦਾ ਟਾਈਮ ਸੀ, ਲੋਕ ਅਜੇ ਤੁਰੇ ਹੀ ਫਿਰਦੇ ਸੀ ਤੇ ਦੋ ਤਿੰਨ ਗੱਡੀਆਂ ਤੇ ਬੰਦੇ ਆਏ ਆ ਤੇ ਆਣ ਕੇ ਅਗਲੇ ਦਾ ਬਾਰ ਖੋਲ੍ਹਿਆ, ਬਾਰ ਖੋਲ੍ਹ ਕੇ ਕੋਈ ਆਵਾਜ਼ ਨਹੀਂ ਮਾਰੀ, ਕੁਛ ਨਹੀਂ, ਧੱਕੇ ਨਾਲ ਗੋਲੀਆਂ ਚਲਾਤੀਆਂ। ਇੱਥੇ ਰਾਤ ਇੱਕ ਵੀ ਮਰ ਸਕਦਾ ਸੀ, ਦਸ ਵੀ ਮਰ ਸਕਦੇ ਸੀ। ਫਿਰ ਬਾਕੀ ਚੋਣ ਜਾਬਤਾ ਲੱਗਾ ਹੋਇਆ, ਚੋਣ ਜਾਬਤੇ ਲੱਗੇ ਦੇ ਵਿੱਚ ਅਸਲਾ ਕਿੱਥੋਂ ਆ ਗਿਆ ਜੀ? ਹੁਣ ਸਾਨੂੰ ਜਿਹੜੇ ਆਪਣਾ ਅਸਲਾ ਲਾਇਸੈਂਸ ਵਾਲੇ ਮਾਲਕ ਆ, ਸਾਨੂੰ ਤਾਂ ਕਹੀ ਜਾਂਦੇ ਆ ਜਮ੍ਹਾਂ ਕਰਾਓ, ਸਰਕਾਰ ਕਹਿੰਦੀ ਜਮ੍ਹਾਂ ਕਰਾਓ, ਇਹਨਾਂ ਕੋਲ ਕਿੱਥੋਂ ਆ ਗਿਆ? ਫਿਰ ਇਹ ਤਾਂ ਗੱਲ ਗਲਤ ਹੋ ਗਈ ਨਾ ਵੀ ਜਿਹੜਾ ਸ- ਆਪਣਾ ਅਸਲਾ ਲਾਇਸੈਂਸ ਵਾਲੇ ਆ ਖੁਦ ਆ, ਉਹਨਾਂ ਦਾ ਜਮ੍ਹਾਂ ਕਰਾ ਲਓ ਤੇ ਇਹਨਾਂ ਨੂੰ ਖੁੱਲ੍ਹਾ ਦੇ ਦਿਓ। ਤੇ ਇਹ ਆਪਣਾ ਇਨਸਾਫ ਹੋਣਾ ਚਾਹੀਦਾ ਇਹਨਾਂ ਨਾਲ, ਗਰੀਬ ਘਰ ਆ ਇਹ, ਧੱਕਾ ਹੋਇਆ ਬਹੁਤ ਜ਼ਿਆਦਾ, ਪ੍ਰਸ਼ਾਸਨ ਨੂੰ ਇਸ ਬਾਰੇ ਧਿਆਨ ਦੇਣਾ ਚਾਹੀਦਾ।
ਸਾਨੂੰ ਰਾਤ ਕਰੀਬ ਸਾਢੇ ਦਸ ਗਿਆਰਾਂ ਵਜੇ ਇਤਲਾਹ ਮਿਲੀ ਸੀਗੀ ਅ, ਸਦਰ ਥਾਣਾ ਅ, ਜੀਰਾ ਦੀ ਪੁਲਿਸ ਨੂੰ ਵੀ ਸੰਤੂ ਵਾਲੇ ਪਿੰਡ ਕੋਈ ਫਾਇਰਿੰਗ ਹੋਈ ਹੈ ਔਰ ਪੁਲਿਸ ਉਸੇ ਟਾਈਮ ਮੌਕੇ 'ਤੇ ਚਲੀ ਗਈ ਸੀਗੀ। ਉਹ ਪਤਾ ਲੱਗਿਆ ਵੀ ਕੋਈ ਰਣਜੀਤ ਸ਼ਾਹ ਦਾ ਨਾਂ ਦਾ ਬੰਦਾ ਵੀ ਉਹਦੇ ਘਰੇ ਕੁਛ ਬੰਦੇ ਉਹਨਾਂ ਦੇ ਨਾਲ ਪੁਰਾਣੀ ਉਹਨਾਂ ਦੀ ਲਾਭ ਸੇ ਲਾਗ ਡਾਟ ਚੱਲ ਰਹੀ ਹੈ, ਉਹਨਾਂ ਨੇ ਆ ਕੇ ਫਾਇਰ ਕੀਤੇ। ਉਹਦੇ ਬਾਂਹ 'ਤੇ ਗੋਲੀ ਲੱਗਣ ਕਰਕੇ ਉਹ ਫਰੀਦਕੋਟ ਮੈਡੀਕਲ ਕਾਲਜ ਦਾਖਲ।
ਕਿੰਨੇ ਬੰਦੇ ਫੱਟੜ ਆਏ?
ਰਣਜੀਤ ਸ਼ਾਹ ਦੇ ਸਾਨੂੰ ਇਤਲਾਹ ਮਿਲੀ ਹੈ ਫਰੀਦਕੋਟ ਮੈਡੀਕਲ ਕਾਲਜ ਤੋਂ ਵੀ ਉਹਦੇ ਬਾਂਹ 'ਤੇ ਅਹ, ਛਰਰਾ ਲੱਗਿਆ ਗੋਲੀ ਦਾ।
ਉਹ 'ਤੇ ਸਾਡਾ ਆਈਓ ਉਹਦਾ ਬਿਆਨ ਹਾਸਲ ਕਰਨ ਲਈ ਫਰੀਦਕੋਟ ਗਿਆ ਹੋਇਆ, ਜੋ ਬਿਆਨ ਦਊਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।